ਵਾਤਾਵਰਣ canada ਵੱਲੋਂ ਆਉਣ ਵਾਲੇ ਮਹੀਨਿਆਂ ਲਈ ਸਰਦੀਆਂ ਦੇ ਆਪਣੇ ਅਨੁਮਾਨ ਜਾਰੀ ਕੀਤੇ ਜਾਣ ਤੋਂ ਬਾਅਦ ਦੇਸ਼ ਦੇ ਕਈ ਹਿੱਸਿਆਂ ਵਿੱਚ ਠੰਡ ਜਲਦ ਆ ਗਈ ਹੈ। canada ਵਿੱਚ ਹਰ ਜਗ੍ਹਾ ਬਹੁਤ ਹੀ ਹਲਕੀ ਗਿਰਾਵਟ ਤੋਂ ਬਾਅਦ ਸਰਦੀਆਂ ਦੀ ਅਚਾਨਕ ਸ਼ੁਰੂਆਤ ਖਾਸ ਤੌਰ ਤੇ ਤੇਜ਼ ਅਤੇ ਹਾਲ ਹੀ ਦੇ ਸਾਲਾਂ ਵਿੱਚ ਕੈਨੇਡੀਅਨਾਂ ਦੇ ਆਦੀ ਹੋਣ ਨਾਲੋਂ ਕਿਤੇ ਜ਼ਿਆਦਾ ਠੰਡੀ ਮਹਿਸੂਸ ਹੋਈ। ਵਾਤਾਵਰਣ canada ਦੇ ਮੌਸਮ ਵਿਗਿਆਨੀ ਨੇ ਕਿਹਾ ਹੈ ਕਿ ਅਗਲੇ 3 ਮਹੀਨਿਆਂ ਦੌਰਾਨ ਕੈਨੇਡੀਅਨਾਂ ਨੂੰ ਪੂਰਬੀ ਆਰਕਟਿਕ, ਹਡਸਨ ਬੇ ਦੇ ਆਲੇ-ਦੁਆਲੇ, ਉੱਤਰੀ ਕਿਊਬਿਕ ਅਤੇ ਲੈਬਰਾਡੋਰ ਵਿੱਚ ਖਾਸ ਤੌਰ ਤੇ ਵੱਧ ਤੋਂ ਵੱਧ ਤਾਪਮਾਨ ਦੇਖਣ ਨੂੰ ਮਿਲਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਕੁਝ ਖੇਤਰ ਜਿਵੇਂ ਯੂਕੋਨ ਦੇ ਹਿੱਸੇ, ਉੱਤਰ ਪੱਛਮੀ ਪ੍ਰਦੇਸ਼ ਅਤੇ ਪੱਛਮੀ nova ਸਕੋਸ਼ੀਆ ਮੌਸਮੀ ਤਾਪਮਾਨ ਘੱਟ ਤੋਂ ਘੱਟ ਦੇਖੇ ਜਾ ਸਕਦੇ ਹਨ। ਉਹਨਾਂ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਦਾ ਪੱਛਮੀ ਤੱਟ, ਪੂਰਬੀ nova ਸਕੋਸ਼ੀਆ ਤੇ ਮੱਧ ਅਤੇ ਪੂਰਬੀ ਨਿਊ ਫਾਊਂਡਲੈਂਡ ਵਰਗੇ ਹੋਰ ਖੇਤਰਾਂ ਇਸ ਸਰਦੀ ਵਿੱਚ ਔਸਤ ਤਾਪਮਾਨ ਦੇ ਨੇੜੇ ਝੁਕਦੇ ਹਨ। ਦੱਸ ਦਈਏ ਕਿ ਰੋਜ਼ਾਨਾ ਕੈਨੇਡੀਅਨ ਹਜੇ ਵੀ ਸਰਦੀਆਂ ਦੇ ਮੌਸਮ ਦੀ ਪੂਰੀ ਸ਼੍ਰੇਣੀ ਦਾ ਅਨੁਭਵ ਕਰਨਗੇ। ਦੱਸ ਦਈਏ ਕਿ ਸੀਜ਼ਨ ਦੇ ਅੰਤ ਦੇ ਸਾਰੇ ਦਿਨਾਂ ਦਾ ਔਸਤ ਇਕੱਠਾ ਕੀਤਾ ਜਾਂਦਾ ਹੈ ਤਾਂ ਸਭ ਤੋਂ ਸਪਸ਼ਟ ਸੰਕੇਤ ਇੱਕ ਹਲਕਾ ਪੂਰਬੀ ਆਰਕਟਿਕ ਹੁੰਦਾ ਹੈ। ਇਸ ਤੋਂ ਪਰੇ ਅਨਿਸ਼ਚਿਤਤਾ ਹਾਵੀ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਰੋਕੀ ਅਤੇ ਪੱਛਮੀ ਗ੍ਰੇਟ ਲੇਕਸ ਖੇਤਰ ਵਿੱਚ ਰਹਿਣ ਵਾਲੇ ਕੈਨੇਡੀਅਨਾਂ ਨੂੰ ਮੌਸਮ ਵਿੱਚ ਬਰਫ਼ਬਾਰੀ ਹੋਣ ਦੀ ਉਮੀਦ ਹੈ। ਯੂਕੋਨ ਤੋਂ ਆਉਣ ਵਾਲੇ ਸਰਦੀਆਂ ਦੇ ਤੂਫਾਨ ਮੀਂਹ ਦੀ ਔਸਤ ਤੋਂ ਵੱਧ ਸੰਭਾਵਨਾ ਲੈ ਕੇ ਆਉਣਗੇ। ਹੋਰ ਪੂਰਬ ਵੱਲ ਚੀਜ਼ਾਂ ਘੱਟ ਸਪਸ਼ਟ ਹਨ। ਸਮਿਥ ਨੇ ਕਿਹਾ ਕਿ ਪੂਰਬੀ canada ਲਈ ਭਵਿੱਖਬਾਣੀ ਔਸਤ ਤੋਂ ਉੱਪਰ ਨੇੜੇ ਜਾਂ ਘੱਟ ਮੀਂਹ ਪੈਣ ਦੀ ਬਰਾਬਰ ਸੰਭਾਵਨਾਵਾਂ ਦਰਸਾਉਂਦੀ ਹੈ। ਇੱਕ ਹੋਰ ਗੱਲ ਯਾਦ ਰੱਖਣ ਵਾਲੀ ਹੈ ਕਿ ਗ੍ਰੇਟ ਲੇਕਸ ਅਤੇ ਹਡਸਨ ਬੇ ਸੀਜ਼ਨ ਦੀ ਸ਼ੁਰੂਆਤ ਗਰਮ ਕੀਤੀ, ਜਿਸ ਦਾ ਅਰਥ ਹੈ ਕਿ ਬਰਫੀਲੇ ਝੱਖੜਾਂ ਵਿੱਚ ਕਾਫੀ ਨਮੀ ਹੈ। ਉਹ ਘਟਨਾਵਾਂ ਬਹੁਤ ਜ਼ਿਆਦਾ ਸਥਾਨਕ ਹਨ ਪਰ ਤੀਬਰ ਹੋ ਸਕਦੀਆਂ ਹਨ, ਖਾਸ ਕਰਕੇ ਸੀਜ਼ਨ ਦੇ ਸ਼ੁਰੂ ਵਿੱਚ ਜਦੋਂ ਝੀਲਾਂ ਤੇ ਖਾੜੀਆਂ ਜੰਮਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕੋਲੋਰਾਡੋ, ਟੈਕਸਸ ਅਤੇ ਕੈਰੋਲਾਈਨਾ ਤੋਂ ਸਰਦੀਆਂ ਦੇ ਤੂਫਾਨ ਵੀ ਸਰਹੱਦ ਦੇ ਉੱਤਰ ਵੱਲ ਆ ਸਕਦੇ ਹਨ। ਸਹੀ ਰਸਤੇ ਤੇ ਨਿਰਭਰ ਕਰਦਿਆਂ ਉਹ ਸਰਦੀਆਂ ਦੇ ਤੂਫਾਨ ਦੱਖਣੀ ontario, ਦੱਖਣੀ ਕਿਊਬਿਕ ਅਤੇ ਐਟਲਾਂਟਿਕ canada ਤੇ ਵੱਡੇ ਪ੍ਰਭਾਵ ਪਾ ਸਕਦੇ ਹਨ। ਸਮਿਥ ਨੇ ਕਿਹਾ ਕਿ ਕੁੱਲ ਮਿਲਾ ਕੇ ਕੈਨੇਡੀਅਨ ਸਰਦੀਆਂ ਲਈ ਅਜਨਬੀ ਹਨ, ਜਦੋਂ ਕਿ ਉਹ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਇੱਕ ਕਲਾਸਿਕ ਠੰਡ ਅਤੇ ਬਰਫ਼ਬਾਰੀ ਦੀ ਸ਼ੁਰੂਆਤ ਹੈ। ਇਹ ਬਹੁਤ ਸਾਰੀਆਂ ਮੁਕਾਬਲੇ ਵਾਲੀਆਂ ਤਾਕਤਾਂ ਦੇ ਨਾਲ ਇੱਕ ਗੁੰਝਲਦਾਰ ਸੀਜ਼ਨ ਹੈ। ਵਾਤਾਵਰਣ canada ਵੱਲੋਂ ਆਉਣ ਵਾਲੇ ਮਹੀਨਿਆਂ ਵਿੱਚ ਸਰਦੀਆਂ ਦੇ ਆਪਣੇ ਅਨੁਮਾਨ ਜਾਰੀ ਕੀਤੇ ਜਾਣ ਤੋਂ ਬਾਅਦ ਦੇਸ਼ ਦੇ ਕਈ ਹਿੱਸਿਆਂ ਵਿੱਚ ਠੰਡ ਦੇਖਣ ਨੂੰ ਮਿਲ ਰਹੀ ਹੈ। canada ਵਿੱਚ ਲਗਭਗ ਹਰ ਜਗ੍ਹਾ ਬਹੁਤ ਹੀ ਹਲਕੀ ਗਿਰਾਵਟ ਤੋਂ ਬਾਅਦ ਸਰਦੀਆਂ ਦੀ ਅਚਾਨਕ ਸ਼ੁਰੂਆਤ ਖਾਸ ਤੌਰ ਤੇ ਤੇਜ਼ ਅਤੇ ਹਾਲ ਹੀ ਦੇ ਸਾਲਾਂ ਵਿੱਚ ਕੈਨੇਡੀਅਨਾਂ ਦੇ ਆਦੀ ਹੋਣ ਨਾਲੋਂ ਕਿਤੇ ਜ਼ਿਆਦਾ ਠੰਡੀ ਮਹਿਸੂਸ ਹੋਈ। ਵਾਤਾਵਰਣ canada ਦੇ ਮੌਸਮ ਵਿਗਿਆਨੀ ਨੇ ਕਿਹਾ ਕਿ ਅਗਲੇ 3 ਮਹੀਨਿਆਂ ਦੌਰਾਨ ਕੈਨੇਡੀਅਨਾਂ ਨੂੰ ਪੂਰਬੀ ਆਰਕਟਿਕ, ਹਡਸਨ ਬੇ ਦੇ ਆਲੇ-ਦੁਆਲੇ ਅਤੇ ਕਿਊਬਿਕ ਅਤੇ ਲੈਬਰਾਡੋਰ ਵਿੱਚ ਔਸਤ ਤੋਂ ਵੱਧ ਤਾਪਮਾਨ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਹੀ ਕੋਲੋਰਾਡੋ, ਟੈਕਸਸ ਅਤੇ ਕੈਰੋਲਾਈਨਾ ਤੋਂ ਸਰਦੀਆਂ ਦੇ ਤੂਫਾਨ ਵੀ ਸਰਹੱਦ ਦੇ ਉੱਤਰ ਵੱਲ ਆ ਸਕਦੇ ਹਨ। ਸਹੀ ਰਸਤੇ ਤੇ ਨਿਰਭਰ ਕਰਦਿਆਂ ਉਹ ਸਰਦੀਆਂ ਦੇ ਤੂਫਾਨ ਦੱਖਣੀ ontario ਅਤੇ ਐਟਲਾਂਟਿਕ canada ਤੇ ਵੱਡੇ ਪ੍ਰਭਾਵ ਪਾ ਸਕਦੇ ਹਨ।